ਹਲਕਾ ਘਨੌਰ ਦੇ ਅਧੀਨ ਪੈਂਦੇ ਪਿੰਡ ਨਨਹੇੜਾ ਦੇ ਵਿੱਚ ਇੱਕ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੇ ਸਬੰਧ ਵਿੱਚ ਸਕੂਲ ਦੇ ਸਟਾਫ ਨੇ ਜਿਸ ਦੀ ਸ਼ਿਕਾਇਤ ਥਾਣਾ ਸ਼ੰਭੂ ਦੀ ਪੁਲਿਸ ਨੂੰ ਕਰ ਦਿੱਤੀ ਹੈ ਤੇ ਪੁਲਿਸ ਚੋਰਾਂ ਦੀ ਭਾਲ ਵਿੱਚ ਜੁਟ ਗਈ ਹੈ। ਆਓ ਦੇਖਦੇ ਹਾਂ ਸ਼ੰਭੂ ਤੋਂ ਅਰਜਿੰਦਰ ਸਿੰਘ ਮੋਹੀ ਦੀ ਰਿਪੋਰਟ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਹਾਂਜੀ।
ਮੈਂ ਨਨਹੇੜੇ ਪਿੰਡ ਤੋਂ ਸਰਪੰਚ ਹਾਂ ਜੀ। ਸਾਡੇ ਪਿੰਡ ਦੇ ਵਿੱਚ ਇਹ ਸਕੂਲ ਦਾ ਚਾਰ ਪੰਜ ਵਾਰੀ ਨੁਕਸਾਨ ਹੋ ਚੁੱਕਾ ਜੀ ਕਾਫੀ। ਪਹਿਲਾਂ ਤਾਂ ਇੱਥੇ ਸਮਾਨ ਭੰਨ ਕੇ ਚਲੇ ਜਾਂਦੇ ਹੁੰਦੇ ਸੀ, ਲੈ ਕੇ ਨਹੀਂ ਜਾਂਦੇ ਸੀ, ਲੇਕਿਨ ਇਸ ਵਾਰ ਉਹਨਾਂ ਨੇ ਲੱਖ ਸਵਾ ਲੱਖ ਰੁਪਏ ਦਾ ਸਮਾਨ ਹੈ ਜਿਹੜਾ ਲੈ ਗਏ ਚੱਕ ਕੇ। ਐਲਸੀਡੀਆਂ ਲੈ ਗਏ ਜੀ, ਕੰਪਿਊਟਰ ਲੈ ਗਏ ਜੀ, ਲੈਪਟਾਪ ਲੈ ਗਏ ਜੀ, ਇਹਦੇ ਨਾਲ ਦੇ ਸੋਨੀ ਦੇ ਹੈੱਡਫੋਨ ਸੀ, 20 ਪੀਸ ਪਏ ਸੀ, ਉਹ ਲੈ ਗਏ ਜੀ ਚੱਕ ਕੇ। ਬਾਕੀ ਸਿਲੰਡਰ ਲੈ ਗਏ ਜੀ, ਸਮਾਨ ਕਾਫੀ ਲੈ ਗਏ ਚੱਕ ਕੇ ਜੀ। ਠੀਕ ਹੈ ਨਾ ਜੀ? ਅਸੀਂ ਤੇ ਇਹ ਰਿਕੁਐਸਟ ਕਰਦੇ ਹਾਂ ਵੀ ਜੇ ਕੋਈ ਵੇਚਦਾ ਪਿਆ ਕਿਧਰੇ ਕਿਸੇ ਤਰ੍ਹਾਂ ਦਾ ਵੀ, ਅਸੀਂ ਤੁਹਾਨੂੰ ਨੰਬਰ ਦਿੰਦੇ ਹਾਂ, ਉਸ ਤੇ ਸੰਪਰਕ ਕਰੋ, ਸਾਨੂੰ ਦੱਸੋ, ਕਿਉਂਕਿ ਸਕੂਲਾਂ ਦੇ ਵਿੱਚ ਤਾਂ ਲੋਕੀ ਦਾਨ ਕਰਦੇ ਨੇ, ਇਹ ਤਾਂ ਇੱਕ ਹਿਸਾਬ ਦਾ ਗੁਰਦੁਆਰਾ ਹੁੰਦਾ ਹੈ। ਲੋਕੀ ਦਾਨ ਕਰਦੇ ਨੇ, ਜੇ ਸਕੂਲਾਂ ਦੇ ਵਿੱਚੋਂ ਸਮਾਨ ਚੁੱਕ ਚੁੱਕ ਕੇ ਚੋਰੀ ਕਰਕੇ ਦੇਵਾਂਗੇ ਤਾਂ ਬੱਚੇ ਸਾਡੇ ਤਾਂ ਹੀ ਪ੍ਰਾਈਵੇਟਾਂ 'ਚ ਲਾਉਂਦੇ ਆ, ਕਿਉਂਕਿ ਫਿਰ ਕਹਿੰਦੇ ਨੇ ਸਰਕਾਰੀ ਸਕੂਲ 'ਚ ਕੁਝ ਮਿਲਦਾ ਨਹੀਂ। ਮਿਲਦਾ ਵੀ ਹੁੰਦਾ, ਜੇ ਉਹਨਾਂ ਨੂੰ ਉੱਥੋਂ ਆਪਾਂ ਚੁੱਕ ਚੁੱਕ ਕੇ ਚੋਰੀ ਕਰ ਕਰਕੇ ਵੇਚਾਂਗੇ, ਚਾਹੇ ਕੋਈ ਸਾਡੇ ਪਿੰਡ ਦਾ ਜੀ, ਚਾਹੇ ਬਾਹਰ ਦਾ। ਜੇ ਸਾਨੂੰ ਇੱਕ ਵਾਰੀ ਪਤਾ ਲੱਗ ਗਿਆ, ਅਸੀਂ ਪਿਛਲੀਆਂ ਚੋਰੀਆਂ ਤੋਂ A ਤੋਂ Z ਤੱਕ ਸਾਰਾ ਹੀ ਉਹਨਾਂ ਤੋਂ ਹਿਸਾਬ ਲਵਾਂਗੇ। ਜੋ ਸਾਡੇ ਤੋਂ ਹੋਏਗਾ ਅਸੀਂ ਉਹ ਕਰਾਂਗੇ, ਕਾਨੂੰਨੀ ਤੌਰ ਤੇ ਉਹਨਾਂ ਦੇ ਨਾਲ ਕਾਰਵਾਈ ਕਰਾਂਗੇ। ਮੌਕਾ ਵੇਖਣ ਵਾਸਤੇ ਹੁਣ ਉਹ ਕਹਿੰਦੇ ਨਹੀਂ ਅਸੀਂ ਆ ਰਹੇ ਹਾਂ, ਮੌਕਾ ਦੇਖ ਕੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਰਿਪੋਰਟ ਦਰਜ ਕਰਾਵਾਂਗੇ ਜੀ।
ਪਿੰਡ 'ਚ ਕੈਮਰੇ ਲੱਗੇ ਹੋਏ ਕਿਧਰੇ ਜਾਂ ਸਕੂਲ 'ਚ ਕੈਮਰੇ ਲੱਗੇ?
ਕੈਮਰੇ ਲੱਗੇ ਹੋਏ ਨੇ ਸਕੂਲ 'ਚ, ਪਰ DVR ਵੀ ਲੈ ਗਏ ਜੀ ਪੱਟ ਕੇ, ਸਾਰਾ ਕੁਝ ਪੱਟ ਕੇ ਲੈ ਗਏ ਨੇ। ਨਾਲ DVR ਤੇ ਉਹਨਾਂ ਦੇ 'ਚ ਹੈ ਹੀ ਨਹੀਂ ਸੀ ਕੁਝ। ਹੁਣ ਜਿਹੜੀ ਚੀਜ਼ ਆਪਾਂ ਚੈੱਕ ਕਰਨੀ ਸੀ, ਜਦੋਂ ਲੈ ਹੀ ਗਏ ਨੇ ਲਾਹ ਕੇ, ਆਪਾਂ ਚੈੱਕ ਵੀ ਕਿੱਥੋਂ ਕਰ ਸਕਦੇ ਹਾਂ? ਕੈਮਰੇ ਸਾਰੇ ਬਾਹਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ।
10 ਵਜੇ
ਰਿਕਾਰਡਿੰਗ ਵਾਲਾ DVR ਵਗੈਰਾ ਸਾਰਾ ਕੁਝ। 10 ਵਜੇ ਪੂਰੇ ਨੈਟ, 10 ਵਜੇ ਵਾਈਫਾਈ ਬੰਦ ਹੋ ਗਿਆ ਸੀ।
ਕੋਈ ਚੌਂਕੀਦਾਰ ਵਗੈਰਾ ਉਰੇ ਹੈ ਤਾਂ ਨਹੀਂ ਜੀ?
ਨਹੀਂ ਜੀ, ਇੱਥੇ ਚੌਂਕੀਦਾਰ ਵਗੈਰਾ ਨਹੀਂ ਰਹਿੰਦਾ।
ਸੰਜੀਵ ਕੁਮਾਰ ਹੈ ਜੀ, ਨਨਹੇੜੇ ਸਕੂਲ ਟੀਚਰ ETT ਰੱਖਦਾ ਜੀ।
ਜਿਹੜੀ ਚੋਰੀ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਕਿਆ ਕਿਆ ਹੋਇਆ ਚੋਰੀ ਉਰੇ?
ਚੋਰੀ ਇੱਥੇ ਸਰ ਪੰਜਵੀਂ ਵਾਰੀ ਚੋਰੀ ਹੋਈ ਹੈ ਜੀ। ਪਹਿਲਾਂ ਚਾਰ ਵਾਰੀ ਚੋਰੀ ਹੋਈ ਹੈ ਜੀ। ਪਹਿਲਾਂ ਤੋੜ ਭੰਨ ਕੇ ਜਾਂਦੇ ਸੀ, ਲੈ ਕੇ ਕੁਛ ਨਹੀਂ ਜਾਂਦੇ ਸੀ। ਜੋ ਸ਼ੁਰੂ ਦੇ ਵਿੱਚ ਚੋਰੀ ਹੋਈ ਹੈ, ਅਲਮਾਰੀਆਂ ਤੋੜੀਆਂ ਗਈਆਂ, ਡੈਸਕ ਤੋੜੇ ਗਏ, LEDਆਂ ਤੋੜੀਆਂ ਗਈਆਂ ਤੇ ਸਮਾਨ ਸਾਰਾ ਭੰਨ ਕੇ ਚਲੇ ਗਏ। ਠੀਕ ਹੈ।
ਜਿਹੜੀ ਪਹਿਲਾਂ ਚੋਰੀਆਂ ਹੋਈਆਂ, ਉਹਦੇ ਕੰਪਲੇਂਟ ਕਰਾਈ ਸੀ ਕਿ ਕੋਈ ਫੜਿਆ ਨਹੀਂ ਗਿਆ?
ਕੰਪਲੇਂਟ ਕਰਵਾਈ ਸੀ ਜੀ। ਆਏ ਸੀ ਇੱਥੇ ਰਿਪੋਰਟ ਦੇਖਣ, ਦੇ ਕੇ ਮੌਕਾ ਦੇਖ ਕੇ ਵੀ ਗਏ ਆ ਜੀ ਸ਼ੰਭੂ ਥਾਣੇ ਤੋਂ।